ਬਾਬਾ ਗਿਰਾਂਗੇ, ਕੀ ਕਰ ਰਹੇ ਹੋ? ਨਹੀਂ ਚਲੇਗੀ, ਨਹੀਂ ਚਲੇਗੀ।
ਇਹ ਅਤਿਆਚਾਰ ਤੋਂ
ਬਾਹਰ ਲਿਆਓ, ਨਹੀਂ ਤਾਂ ਇੱਧਰ ਨੂੰ ਬਾਹਰ ਲਿਆ ਚਲੋ।
ਕੋਈ ਧੱਕਾ ਇਹ ਨਹੀਂ ਨਾ ਹਟਦੀਆਂ ਤੁਹਾਡੀਆਂ ਬੀਬੀਆਂ, ਤੁਹਾਡੇ ਚੋਟ ਨਾ ਮਰਾ ਦੇਣ ਇਹ।
ਅਸੀਂ ਫੜ ਰੱਖਿਆ, ਗਿਰ ਨਾ ਜਾਓ ਤੁਸੀਂ, ਆਰਾਮ ਨਾਲ ਚੱਲੋ।
ਚਲੋ।
ਕਿੱਥੇ ਲੈ ਕੇ ਚੱਲੇ ਹੋ ਮੈਨੂੰ?
ਇੱਧਰ ਨੂੰ ਮੂੰਹ ਕਰੋ, ਪਰਲੇ ਪਾਸੇ ਨੂੰ, ਪਰਲੇ ਸਾਈਡ ਨੂੰ, BJP ਦਫ਼ਤਰ ਵੱਲ ਨੂੰ। ਨਾਲ ਹੀ ਰਹਿਣਾ, ਛੱਡ ਦੋ ਤੁਸੀਂ, ਚੱਲਦੀ ਨਾ ਰਹਿਣਾ।
ਓ ਬਾਬਾ, ਮੈਂ ਗਿਰ ਜਾਊਂਗੀ।
ਸੂਰਜ ਆ ਕੇ ਮਾਈਕ ਪਿੱਛੇ ਕਰ ਲਓ ਯਾਰ।
ਉਹ ਬੋਲਦੇ
ਬਿਲਕੁਲ ਜੀ, ਕਿਉਂਕਿ ਸਰਕਾਰ ਨੇ ਵਾਅਦਾ ਕੀਤਾ ਸੀ, ਇਹਨੂੰ ਅਸੀਂ ਇੱਕ ਧੋਖਾ ਮੰਨ ਰਹੇ ਹਾਂ। ਗੱਲ ਹਜ਼ਾਰ ਰੁਪਏ ਦੀ ਨਹੀਂ, ਗੱਲ ਵੋਟ ਚੋਰੀ ਦੀ ਹੈ, ਧੋਖੇ ਦੀ ਹੈ। ਇਹਨਾਂ ਨੇ ਔਰਤਾਂ ਦੇ ਖਾਤੇ ਵੀ ਲੈ ਲਏ ਸੀ ਇਹ ਕਹਿ ਕੇ ਵੀ ਜਿਸ ਦਿਨ ਸਾਡੀ ਸਰਕਾਰ ਆ ਗਈ, ਉਸੇ ਦਿਨ ਖਾਤੇ 'ਚ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਅੱਜ ਚਾਰ ਸਾਲ ਹੋ ਗਏ। ਹੁਣ ਇਹ ਕਹਿ ਰਹੇ ਆ ਕਿ ਅਸੀਂ ਅੱਜ ਅਗਲੇ ਬਜਟ 'ਚ ਦੇਵਾਂਗੇ। ਕੀ ਅਗਲੇ ਬਜਟ ਦੇ ਵਿੱਚ ਪਿਛਲੇ ਚਾਰ ਸਾਲਾਂ ਦੇ ਪੈਸੇ ਵੀ ਦੇਣਗੇ? ਸੱਠ ਹਜ਼ਾਰ ਰੁਪਿਆ ਪਲੱਸ ਉਹਦਾ ਵਿਆਜ, ਇੰਨਾ ਪੈਸਾ ਔਰਤਾਂ ਦਾ ਬਣਦਾ, ਕੀ ਉਹ ਦੇ ਸਕਣਗੇ ਜਾਂ ਦੇਣਗੇ?
ਮੈਮ, ਉਹ ਕਹਿੰਦੇ ਨੇ ਕਿ ਜਿਹੜਾ ਮੈਨੀਫੈਸਟੋ ਹੁੰਦਾ ਪੰਜ ਸਾਲਾਂ ਦਾ ਹੁੰਦਾ, ਜ਼ਰੂਰੀ ਨਹੀਂ ਹੁੰਦਾ ਕਿ ਪਹਿਲੇ ਦਿਨ ਤੋਂ ਹੀ ਕੀਤੇ ਜਾਣ, ਜੇ ਲਾਸਟ 'ਚ ਵੀ ਕਰਦੇ।
ਜੇ ਜ਼ਰੂਰੀ ਨਹੀਂ ਸੀ ਜੀ, ਜਦੋਂ ਵੋਟਾਂ ਮੰਗਦੇ ਸੀ ਉਦੋਂ ਦੱਸ ਦੇਣਾ ਸੀਗਾ ਵੀ ਅਸੀਂ ਜਿਹੜਾ ਸਾਨੂੰ ਅੱਜ ਵੋਟਾਂ ਪਾਊਗਾ, ਉਹਨੂੰ ਅਸੀਂ ਵੀਹ ਸੌ ਛੱਬੀ ਦੇ ਵਿੱਚ ਜਾ ਕੇ ਹਜ਼ਾਰ ਰੁਪਿਆ ਦੇਵਾਂਗੇ। ਫਿਰ ਭੈਣਾਂ ਉਵੇਂ ਸੋਚ ਲੈਂਦੀਆਂ।
ਅੱਛਾ, ਅੱਜ ਇਹ ਵੀ ਸਵਾਲ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਆ ਕਿ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਸਵਾਲ ਕਰੋ, ਉਹਨਾਂ ਨੇ ਆਪਣੇ ਟੈਨਿਓਰ ਦੇ ਦੌਰਾਨ ਪੰਜਾਬ ਦੇ ਨਾਲ ਕੀ ਕੀਤਾ, ਉਹਨਾਂ ਨੇ ਕਿਹੜੀਆਂ ਡਿਮਾਂਡਸ ਫੁੱਲਫਿਲ ਕੀਤੀਆਂ?
ਜਿਹੜੀ ਮੌਜੂਦਾ ਸਰਕਾਰ ਹੈ, ਡਿਮਾਂਡਸ ਉਸੇ ਤੋਂ ਹੀ ਮੰਗੀਆਂ ਜਾਂਦੀਆਂ। ਉਹਨਾਂ ਨੇ ਵੀ ਜਿਹੜੀਆਂ ਡਿਮਾਂਡਸ ਉਹਨਾਂ ਦੀਆਂ ਸੀਗੀਆਂ, ਔਰਤਾਂ ਨਾਲ ਕਰੀਆਂ ਹੋਣਗੀਆਂ, ਉਹਨਾਂ ਨੇ ਫੁੱਲਫਿਲ ਕਰੀਆਂ ਹੋਣਗੀਆਂ, ਤਾਂ ਹੀ ਔਰਤਾਂ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਨਹੀਂ ਹੋਈਆਂ ਜਿਵੇਂ ਆਮ ਆਦਮੀ ਪਾਰਟੀ ਦੇ ਖਿਲਾਫ ਹੈ।